ਗੱਲ ਇਹੀ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੀ ਲੱਗੀ ਹੋਈ ਆ ਵਾ, ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ।
ਕਿਹਦੇ ਗੋਲੀ ਵੱਜੀ ਹੈ?
ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਏ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹੜੇ ਜਿਹਦੇ ਗੋਲੀ ਵੱਜੀ ਹੈ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਦਾ ਨਹੀਂ। ਓਕੇ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
11:50 55 ਮਿੰਟ ਦੀ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਜੀ।
ਕਾਹਤੇ ਆਏ?
ਮੋਟਰਸਾਈਕਲ ਤੇ ਜੀ।
ਹਾਂਜੀ।
ਮੋਟਰਸਾਈਕਲ ਤੇ, ਹਾਂਜੀ, ਮੂੰਹ ਬੰਨੇ ਹੋਏ ਜੀ।
ਮੂੰਹ ਬੰਨੇ ਉਹਨਾਂ
ਕਿਸ ਸਾਈਡ ਤੋਂ ਆਏ ਤੇ ਕਿਸ ਸਾਈਡ ਦੇ ਗਏ, ਪਤਾ ਕੁਛ?
ਇੱਧਰਲੀ ਸਾਈਡ ਤੋਂ ਆਏ ਤੇ ਇੱਧਰ ਸਿੱਧਾ ਆਪਣਾ ਨਹਿਰ ਵੱਲ ਚਲੇ ਗਏ।
ਨਹਿਰ ਵਾਲੇ ਪਾਸੇ ਗਏ।
ਹਾਂਜੀ।
ਬਿਹਾਰ ਮੇਨ ਜੰਡਿਆਲੇ ਥਾਣੀ ਆਏ ਆ?
ਹਾਂਜੀ, ਮੇਨ ਜੰਡਿਆਲੇ ਤੋਂ।
ਤੇ? ਕੀ ਕਾਰਨ ਹੈ ਗੋਲੀ ਚੱਲਦੀ ਹੈ?
ਥਰੈਟ ਦੀਆਂ ਕਾਲਾਂ ਆਉਂਦੀਆਂ ਪਈ ਆ ਸਾਨੂੰ 15-20 ਦਿਨ ਤੋਂ।
ਤੇ ਤੁਸੀਂ ਕੰਪਲੇਂਟ ਕੀਤੀ ਹੈ ਥਾਣੇ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਤੇ ਪੁਲਿਸ ਵੱਲੋਂ ਕੀ ਫਿਰ ਕਾਰਵਾਈ ਕੀਤੀ ਹੈ?
ਪੁਲਿਸ ਵੱਲੋਂ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕਰਦੇ ਪਏ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤੋਂ ਤਿੰਨ ਫਾਇਰ ਹੋਏ ਆ ਜੀ।
ਤੇ ਮੂੰਹ ਬੱਧੇ ਸੀ ਜਿਨ੍ਹਾਂ ਨੇ ਆਏ?
ਹਾਂਜੀ, ਮੂੰਹ ਬੱਧੇ ਹੋਏ।
ਸਰਦਾਰ ਸੀ?
ਹਾਂਜੀ।
ਸਰਦਾਰ ਸੀ ਮੋਨੇ ਦੇ, ਪਤਾ ਕੁਛ ਲੱਗਾ?
ਨਹੀਂ ਜੀ, ਅਜੇ ਕੁਛ ਨਹੀਂ ਪਤਾ ਲੱਗਾ। ਨਾ ਹੀ ਤਾਂ ਸਰਕਾਰ ਇਹ ਵੀ SHO ਸਾਹਿਬ ਨੇ ਇਹ ਵੀ ਕਿਹਾ ਵੀ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ, ਭਾਵੇਂ ਇੱਕ ਹੀ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ। ਬਾਕੀ PCR ਵਾਲੇ ਆਉਂਦੇ ਸੀ ਉਹ, ਪਰ 5-10 ਮਿੰਟ ਆ ਕੇ ਚਲੇ ਜਾਂਦੇ ਸੀ, ਉਹਨਾਂ ਨਾਲ ਸਾਡਾ ਕੀ ਬਣਦਾ।
ਤੁਹਾਨੂੰ ਕੰਪਲੇਂਟ ਦਿੱਤੇ ਨੂੰ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
15-20 ਦਿਨ ਹੋ ਗਏ ਆ।
ਤੇ ਤੁਹਾਨੂੰ ਪੁਲਿਸ ਜਿਹੜੀ ਆ ਅਪਲਾਈ ਨਹੀਂ ਕੀਤੀ ਇਹਨਾਂ ਨੇ ਸਿਕਿਉਰਿਟੀ ਅਪਲਾਈ ਨਹੀਂ ਕੀਤੀ ਇਹਨਾਂ ਨੇ?
ਨਹੀਂ, ਸਿਕਿਉਰਿਟੀ ਅਸੀਂ ਆਪਣਾ ਗਾਰਡ ਰੱਖਿਆ ਹੋਇਆ ਇੱਕ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਨਾਲੇ ਇਹਨਾਂ ਦਾ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਇੱਥੇ, ਸਿਕਿਉਰਿਟੀ ਦਿੱਤੀ ਜਾਵੇ।
ਤੇ ਕਿੰਨੀ ਰੈਂਸਮ ਦੀ ਗੱਲ ਮੰਗੀ ਤੁਹਾਡੇ ਕੋਲੋਂ?
ਹਾਂਜੀ, ਥ੍ਰੈਟ ਉਹਨਾਂ ਨੇ 50 ਲੱਖ ਦੀ ਮੰਗੀ ਹੈ।